ਉਰੇ ਆਜੋ ਜੀ ਉਰੇ ਆਜੋ ਜੀ ਆਪਾਂ ਇੱਕ ਮਿੰਟ ਤੁਸੀਂ ਮੂਹਰੇ ਖੜੋ ਨਾ ਤੁਸੀਂ ਮੂਹਰੇ ਖੜੇ ਹੋ ਮੈਡਮ ਮੈਂ ਸਹੀ ਆਂ ਹੋਰ ਮੜਾ ਖੁੱਲੇ ਹੋ ਜਾਓ ਹੋਰ ਖੁੱਲੇ ਆਜੋ ਮੜਾ ਪਿੱਛੇ ਪਿੱਛੇ ਹੋ ਜਾਓ ਮਤ ਹਾਂ ਹਾਂ ਬਾਬਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਲੋ ਜੀ ਹੁਣ ਸਭ ਦਾ ਸ਼ੁਕਰਾਨਾ ਕਰੀਏ ਇੱਕ ਮਿੰਟ ਇੱਕ ਮਿੰਟ ਵੀਰ ਇੱਕ ਮਿੰਟ ਵੀਰ ਵੇ ਤਾਂ ਜਾਣੈ ਤੁਮਰਾ ਅੰਤਰ ਤੁਮਸੇ ਹੂ ਚਾਉ ਤੁਮਕੋ ਸਗਲ ਸਮਗਰੀ ਤੁਮਰਾ ਸੂਤਰਤਾ ਤਾਰੀ ਤੁਮਸੇ ਹੋਇ ਸੋਹਾ ਤਿਆਕਰ ਕੁਮਰੀ ਗਤ ਮਿਤ ਸੁਭੀ ਜਾਨੀ ਕਾਮਕ ਦਾਸ ਸੋਦਾ ਕਰੋ ਆਮੀ ਤੁਦੇ ਆਗੇ ਅਰਦਾਸੁ ਭਾਜੀ ਜੀਉ ਪਿੰਡ ਸਭ ਕਹੋ ਨਾਨਕ ਸਾਕੋ ਤੇਰੀ ਬੜਿਆਈ ਕੋਈ ਨਾਮ ਨ ਜਾਣੈ ਬਿਰਾਹ ਵਾਹਿਗੁਰੂ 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 ਜਿਨੇ ਦਾ ਪਰਿਵਾਰਨ ਹਾਰਾ ਦੁਖ ਹੰਤਾ ਸੁਖਰਾ ਸਾਕਿਓ ਬਿਗੰਡਾ ਕੋ ਨਾ ਲਗੈ ਜਾਂ ਕੀ ਪ੍ਰਭ ਅਰਦਾਸ ਅਰਦਾਸ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵੰਤੀ ਜੀ ਸਹਾਇ ਵਾਹਿਗੁਰੂ ਸ੍ਰੀ ਭਗਵਤੀ ਜੀ ਕੀ ਪਾਖਸ਼ੇ 10ਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ ਗੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਸਹਾਰੇ ਅਰਜਨ ਹਰਗੋਬਿੰਦ ਨੂੰ ਸਿਮਰੂ ਸ੍ਰੀ ਹਰਿਦਾਸੇ ਸ੍ਰੀ ਹਰਿਕ੍ਰਿਸ਼ਨ ਧਿਆਈਐ ਸ੍ਰਿਸ਼ਟੇ ਸਭੁ ਤਕ ਜਾਏ ਤੇਗ ਬਹਾਦਰ ਸਿਮਰਿਆ ਕਰਨਉ ਨਿਦਾਂ ਬਹਤਾਈ ਸਭ ਥਾਈ ਹੋਇ ਸਹਾਰੇ ਦਸਮ ਪਾਖਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਇ ਸਹਾਰੇ ਦਸਮ ਪਾਖਸ਼ਾ ਜੀ ਦੀ ਜਾਗਦੀ ਜੋਤ ਕਲ ਜੁਕੇ ਹੋੜ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀ ਦਾਤ ਦਾ ਸੇਵ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਦੇ ਪੰਜ ਪਿਆਰੇ 452 40 ਮੁਕਤੇ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਬਾਹੀ ਦੇਹ ਕਿਰਟ ਕੀਤਾ ਦਿਨਾਂ ਪਿਆਰ ਇਸਿਆਰਾਂ ਦੀ ਕਮਾਈ ਦਾ ਧੰਨ ਧੜਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਦਿਨਾ ਸੰਗਾ ਸਿੱਟੜੀਆਂ ਨੇ ਧਰਮ ਹੀਤ ਸੀ ਦਿੱਤੇ ਬੰਦ ਬੰਦ ਕਟਾਰੇ ਕੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਾਰੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਆਪਣਾ ਧਰਮ ਨਹੀਂ ਹਾਰਿਆ ਸਿੱਖੇ ਕੇਸਾਂ ਸਵਾਸਾਂ ਸੰਗ ਨਿਵਾਹੀ ਦਿਨਾ ਦੀ ਕਮਾਈ ਦਾ ਧਿਆਨ ਤਰਕੇ ਬੁਰਣਾ ਦੀ ਸ੍ਰੀ ਬਾਣੀ ਪੰਜਾ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਗੋਗਨਾ ਜੀ ਸ੍ਰੀ ਬਾਹਿ ਗੁਰੂ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤਾ ਬਹਿ ਚਿੱਤਾ ਬਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਮ ਹਰਸ਼ਿਆਰਿਆ ਤੇਗ ਤੇਗ ਫੱਤੇ ਬਿਰਤ ਕੀ ਪੈ ਜਪੰਥ ਕੀ ਜੀਤ ਸੇ ਸਾਬ ਜੀ ਸਹਾਈ ਖਾਲਸਾ ਜੀ ਦੇ ਬੋਲ ਬਾਲੇ ਗੁਰਨਾ ਜੀ ਸ੍ਰੀ ਵਾਹਿਗੁਰੂ ਬਖਸ਼ਣਾ ਜੀ ਸਿੱਖਾਂ ਨੂੰ ਸਿੱਖੇ ਦਾਨ ਕੇਸ ਦਾਨ ਰਹਿਤ ਦਾਨ ਬਹੀਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਾਰ ਸਰਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ ਧਰਮ ਕਾ ਜੈਕਾਰ ਬੁਰਣਾ ਜੀ ਸ੍ਰੀ ਵਾਹਿਗੁਰੂ ਆਪ ਹੀ ਸਿਖਰ ਦਾ ਮਾਨੀਵਾ ਮਤੁੱਚੀ ਮਤ ਪਾਤਾ ਰਾਖਾ ਏ ਕਾਲ ਪੁਰਖ ਵਹਿ ਗੁਰੂ ਆਪਣੇ ਪਾਂਸ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪਿਆਰੇ ਪੰਥ ਕਾਲ ਸਾਹਿਬ ਨੂੰ ਵਿਛੋੜਿਆ ਗਿਆ ਹੈ ਖੋਲੇ ਦਰਸ਼ਨ ਜੀ ਦਾਰ ਤੇ ਸੇਵਾ ਸੰਭਾਲ ਦਾ ਦਾਰ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ ਇਹ ਨਾਣਿਆਂ ਦੇ ਮਾਨ ਗੁਰੂ ਨੇ ਤਾਣਿਆਂ ਦੇ ਤਾਣ ਗੁਰੂ ਨਿਵਟਿਆਂ ਦੇ ਜੋਟ ਗੁਰੂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਹੀ ਦੇ ਚਰਨਾ ਕਮਲਾਂ ਵਿੱਚ ਅਰਦਾਸ ਬੇਨਤੀ ਆਪੀ ਦੀ ਬੜੀ ਉਪਾਰ ਬਖਸ਼ਿਸ਼ ਹੋਈ ਲੱਖ ਖੁਸ਼ੀਆਂ ਆਪਾਤ ਸ਼ਾਹਿਆਂ ਜੇ ਸਾਤ ਗੁਰ ਨਾਦਰ ਕਰੇ ਦੇ ਮਹਾਵਾਕ ਅਨਸਾਰ ਸ਼੍ਰੀ ਇੱਕ ਸਰਦਾਰ ਪ੍ਰਭਾਤ ਸਿੰਘ ਜੀ ਸਰਕਾਰੀ ਸੀਨੀਅਰ ਸਕੱਤਰ ਸਮਰਾਟ ਸਕੂਲ ਕੰਨਿਆ ਲੌਂਗਵਾਲ ਸੱਚੇ ਪਾਤਸ਼ਾਹ ਜੀ ਨੂੰ ਨਵੀਂ ਬਿਲਡਿੰਗ ਸਹੂਲਤ ਹੋਈ ਹੈ ਸੱਚੇ ਪਾਤਸ਼ਾਹ ਜੀ ਨੂੰ ਕੈਬਨਟ ਮੰਤਰੀ ਸੇ ਅਮਨ ਅਰੋੜਾ ਜੀ ਉਹਨਾਂ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਸੱਚੇ ਪਾਤਸ਼ਾਹ ਜੀ ਨੂੰ ਆਪ ਹੀ ਨੇ ਕਿਰਪਾ ਕਰਨੀ ਬਖਸ਼ਿਸ਼ ਕਰਨੀ ਸਮੂਹ ਸਟਾਫ ਬੱਚਿਆਂ ਦੇ ਸੱਚੇ ਪਾਤਸ਼ਾਹ ਜੀ ਦੇ ਸਿਰ ਤੇ ਮੇਹਰ ਭਰਿਆ ਹੱਥ ਰਖਵਾ ਸਮੂਹ ਸੰਗਤਾਂ ਦੇ ਸਿਰ ਤੇ ਮੇਹਰ ਭਰਿਆ ਹੱਥ ਰਖਵਾ ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰਨੀ ਸਮੂਹ ਸਤਾਪ ਨੂੰ ਉੱਚ ਵਿਦਿਆ ਪੜਾਉਣ ਦੀ ਬਲਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਜੀ ਅਤੇ ਬੱਚਿਆਂ ਨੂੰ ਉੱਚ ਵਿਦਿਆ ਪ੍ਰਾਪਤ ਕਰਨ ਦੀ ਬਲਬੁੱਧੀ ਬਖਸ਼ਣੀ ਕਿਰਪਾ ਕਰਨੀ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ ਉਹ ਨਵੇਂ ਸਕੂਲ ਦੀ ਚੜ੍ਹਦੀ ਕਲਾ ਕਰਨੀ ਕਿਰਪਾ ਕਰੋ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ ਨਵੇਂ ਸਕੂਲ ਨੂੰ ਸਕੀਆ ਭਰ ਲੈ ਕੇ ਜਾਣਾ ਉਦਘਾਟਨ ਕਰਨ ਦੇ ਆਗਿਆ ਦੇਉ ਸਹੀ ਪਿਆਰੇ ਮੇਲ ਜਿਨ੍ਹਾਂ ਮੇਰੇ ਤੇਰਾ ਨਾਮ ਚਿਤਾਵਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਂਵੇਂ ਸਤਿ ਸਤਿ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਰਾਗ ਗੁਰਜੀਤ ਕੀ ਸੱਤੇ ਸਰ ਅੱਗੇ ਆ ਜੀ गगन <laughs> देखी <laughs> 7 ਸੀ ਕਹਦੇ ਜੀ ਇੱਕ ਮਿੰਟ ਲਈ ਵੱਡੇ ਪ੍ਰੋਜੈਕਟ ਜੀ ਇੱਕ ਮਿੰਟ ਬੜਾ ਜੀ ਇੰਨੀ ਗਾਲੀ ਕੰਨ ਗਾਲੀ ਦੱਸੋ ਗगन ਕੱਲੀ ਸ਼ੁਰੂ ਜੀ ਦੇਖੋ ਇਸ ਤਰ੍ਹਾਂ ਕਿ ਪਿਛਲੇ ਸਵਾ 3 ਸਾਲ ਤੋਂ ਵੈਸੇ ਤਾਂ ਸਮੁੱਚੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੀ ਭਵੰਤ ਸਿੰਘ ਜੀ ਦੀ ਸਰਕਾਰ ਵੱਲੋਂ ਹਰ ਖੇਤਰ ਦੇ ਵਿੱਚ ਹੀ ਵੱਡੇ ਪੱਧਰ ਦੇ ਓਪਨ ਡਿਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ ਨੇ ਸਿਹਤ ਔਰ ਸਿੱਖਿਆ ਇਹ ਸਾਡਾ ਸ਼ੁਰੂ ਤੋਂ ਹੀ ਰਿਅ ਆਫ ਇੰਟਰਸਟ ਰਹੇ ਨੇ ਜਿਹਦੇ ਵਿੱਚ ਵੱਡੇ ਪੱਧਰ ਤੇ ਉੱਪਰ ਕੰਮ ਹੈ ਜਿਹੜਾ ਉਹ ਚੱਲਿਆ ਵਿਕਾਸ ਹੋਇਆ ਸੁਨਾਮ ਹਲਕਾ ਦੇ ਵਿੱਚ ਵੀ ਕਾਫੀ ਕੰਮ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਤੇ ਅੱਜ ਉਸੇ ਕੜੀ ਦੇ ਵਿੱਚ ਲੌਂਗਵਾਲ ਦੇ ਵਿੱਚ ਇੱਕ ਨਵੀਂ ਬਿਲਡਿੰਗ ਲੜਕੀਆਂ ਦਾ ਸਕੂਲ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਦੇ ਯਾਦ ਨੂੰ ਸਮਰਪਿਤ ਜਿਹੜੇ ਕਿ ਯੋਧੇ ਸੀਗੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ 22 ਸਾਲ ਜੇਲਾ ਵੀ ਕਟੀਆਂ ਲੌਂਗ ਵਾਲੇ ਦੇ ਜੰਮਪਾ ਸੀਗੇ ਉਹਨਾਂ ਦੀ ਯਾਦ ਨੂੰ ਸਬਰਪੇਤਾ ਲੜਕੀਆਂ ਦੇ ਸਕੂਲ ਦੇ ਵਿੱਚ 6 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਂ ਬਿਲਡਿੰਗ ਹੈ ਜਿਹੜੀ ਉਹ ਸਾਰੀ ਗਏ ਉਹਦਾ ਉਦਘਾਟਨ ਹੈ ਔਰ ਫਿਰ ਇਸ ਤੋਂ ਬਾਅਦ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਤਕਰੀਬਨ 5.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਟਰੋਮਾ ਸੈਂਟਰ ਹੈ ਜਿਹੜਾ ਉਹ ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈ ਆ ਲੰਬਾ ਡਿਸਟੈਂਸ ਤੁਸੀਂ ਮੰਨ ਕੇ ਚੱਲੋ ਕਿ ਬਠਿੰਡੇ ਤੋਂ ਲੈ ਕੇ ਪਟਿਆਲਾ ਜਾਂ ਚੰਡੀਗੜ੍ਹ ਤੱਕ ਆ ਜੇ ਸਟੇਟ ਹਾਈਵੇ ਹੈ ਨੈਸ਼ਨਲ ਹਾਈਵੇ ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਕੋਈ ਪ੍ਰੋਬਲਮ ਆਉਂਦੀ ਹੈ ਤੇ ਟਰੋਮਾ ਸੈਂਟਰ ਜ਼ਰੂਰੀ ਹੁੰਦਾ ਪਰ ਇਹ ਸਾਰੇ ਪੈਚ ਦੇ ਉੱਪਰ ਕੋਈ ਵੀ ਮਰੀਜ਼ਾਂ ਨੂੰ ਸੰਭਾਲਣ ਦੇ ਲਈ ਟਰੋਮਾ ਸੈਂਟਰ ਹੈ ਜਿਹੜਾ ਉਹੀ ਹੈਗਾ ਸੋ ਇਹਦੇ ਵਾਸਤੇ ਵੀ ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ ਚੱਲ ਰਹੀ ਹੈ ਸੀ ਮੇਰੇ ਵੱਲੋਂ ਤੇ ਅੱਜ ਉਹਦਾ ਵੀ ਨਹੀਂ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਆ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਇਹ ਦੋਨੋਂ ਪ੍ਰੋਜੈਕਟ ਲਾ ਕੇ तकरीबन 11.5 12 ਕਰੋੜ ਦੇ ਕੰਮ ਨੇ ਜਿਹੜੇ ਉਹਨਾਂ ਦਾ ਅੱਜ ਜਾਂ ਇਨੌਗੁਰੇਸ਼ਨ ਹੈ ਤੇ ਜਾਂ ਉਹਨਾਂ ਦਾ ਨੀਂਹ ਪੱਥਰ ਹੈ ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਸੁਨਾਮ ਹਲਕੀ ਨਹੀਂ ਨੂੰ ਨਹੀਂ ਪੂਰੇ ਇਲਾਕੇ ਨੂੰ ਇਹ ਬਹੁਤ ਵੱਡਾ ਫਾਇਦਾ ਜਿਹੜਾ ਹੋਏਗਾ ਜਿਹੜਾ ਸਰ ਸਕੂਲ ਦੇ ਵਿੱਚ ਕਿਸ ਤਰ੍ਹਾਂ ਦੇ ਆਧੁਨਿਕ ਲੈਬ ਬਣਾਈਏ ਗਏ ਨੇ ਜਾਂ ਤੁਸੀਂ ਦੇਖੋ ਜੀ ਤੁਹਾਨੂੰ ਵਿਜ਼ਿਟ ਕਰਾ ਲਾਂ ਤੁਸੀਂ ਦੇਖੋ ਤੁਹਾਡੀ ਆਪ ਦੀ ਤਸੱਲੀ ਹੋਊਗੀ ਜਿੰਨੇ ਪ੍ਰਾਈਵੇਟ ਸਕੂਲ ਨੇ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਦੋ ਕਦਮ ਵਧ ਕੇ ਕੰਮ ਹੈ ਜਿਹੜਾ ਉਹ ਸਕੂਲ ਦੇ ਵਿੱਚ ਪਹਿਲੇ ਦਿਨ ਹੀ ਡਿਜ਼ਾਈਨ ਪਲਾਨ ਇਹ ਸਾਹਬ ਨਾਲ ਕੀਤਾ ਸੀਗਾ ਔਰ ਸਾਰੇ-ਸਾਰੇ ਮੈਂ ਇਹਦਾ ਉਚੇਚੇ ਤੌਰ ਤੇ ਸਿਹਰਾ ਦੇਣਾ ਚਾਹੂਗਾ ਸਕੂਲ ਦੇ ਟੀਚਰਸ ਦਾ ਪ੍ਰਿੰਸੀਪਲ ਦਾ ਡੀਓ ਮੈਡਮ ਦਾ ਡਿਪਟੀ ਕਮਿਸ਼ਨਰ ਸਾਹਿਬ ਦਾ ਔਰ ਸਾਡੀ ਸਾਰੀ-ਸਾਰੀ ਲੌਂਗੋ ਵਾਲੀ ਸੰਗਤ ਆ ਕਿ ਜਿਨ੍ਹਾਂ ਨੇ ਲੰਬਾ ਸਮਾਂ ਚਾਹੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਐਮਸੀ ਸਾਹਿਬਾਨ ਨੇ ਸਾਰਾ ਸਮਾਂ ਸੰਗਤ ਪਿਛਲੇ ਸਮੇਂ 'ਚ ਕੁਝ ਅੜਚਨਾ ਵੀ ਆਈ ਆ ਪਰ ਉਹ ਸਾਰਿਆਂ ਨੂੰ ਕਿਉਂਕਿ ਅਸੀਂ ਇਕੱਠੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਤੇ ਉਹ ਸਾਰੀਆਂ ਅੜਚਨਾ ਦੂਰ ਹੋਈਆਂ ਤੇ ਅੱਜ ਇੱਕ ਸ਼ਾਨਦਾਰ ਬਿਲਡਿੰਗ ਵਿਦ ਇਨਫਰਾਸਟ੍ਰਕਚਰ ਐਂਡ ਇਕਵਿਪਮੈਂਟ ਉਹ ਤੁਹਾਡੇ ਸਾਹਮਣੇ ਹੈ ਸੋ ਇਹਦਾ ਸਾਰਾ ਸਿਹਰ ਹੈ ਜਿਹੜਾ ਉਹ ਜਿੱਥੇ ਸਰਕਾਰ ਦੀ ਸੋਚ ਔਰ ਮਿਹਨਤ ਨੂੰ ਜਾਂਦੇ ਉੱਥੇ ਸਾਡੀ ਸਾਰੀ ਟੀਮ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਇੱਕ ਵਰਲਡ ਕਲਾਸ ਸਕੂਲ ਹੈ ਜਿਹੜਾ ਲੰਗਵਾਲ ਦੇ ਵਿੱਚ ਹੈ ਮੰਤਰੀ ਸਾਹਿਬ ਰਿਟਾਇਰਡ ਪ੍ਰਿੰਸੀਪਲ ਨੇ ਹਾਂਜੀ ਰਿਟਾਇਰਡ ਪ੍ਰਿੰਸੀਪਲ ਸੁਰਤ ਮੈਂ ਕੀਤੀ ਸੀ ਨਹੀਂ ਬਹੁਤ ਵਧੀਆ ਬਹੁਤ ਸਭ ਤੋਂ ਪਹਿਲਾ ਲੈਟਰ ਮੈਂ ਦੇਖੀ ਮੰਤਰੀ ਸਾਹਿਬ ਬਸਾਂ ਦੀ ਬੋਡੀਆਂ ਨੂੰ ਲੈ ਕੇ ਜਿਹੜਾ ਕੱਪੜੇ ਦੀ ਗੱਲ ਆਈ ਸੀ तकरीबन 3 ਸਾਲ ਪਹਿਲਾਂ ਮੰਤਰੀ ਸਾਹਿਬ ਨੇ ਵੀ ਕਰ ਕੀਤੀ ਸੀ ਉਹ ਉਹਦੀ ਇੱਕ ਜਾਂਚ ਕੀਤੀ ਬਤ ਤੁਸੀਂ ਕਹ ਜੇ ਸ਼ੁਭ ਕੰਮ ਦੇ ਉਹਨਾਂ ਅਰਦਾਸ ਕਰਾ ਕੇ ਆਟਿਆ ਤੁਸੀਂ ਕਰਪਟ ਸਰ ਸਰ ਕੋਈ ਗੱਲ ਨਹੀਂ ਜਿੰਨਾਂ ਨੇ ਜੋ ਕਰਪਸ਼ਨ ਕੀਤੀ ਹੈ ਉਹ ਸੀਐਮ ਸਾਹਿਬ ਦੇ ਸਾਰਾ ਧਿਆਨ ਵਿੱਚ ਆ ਜਾ ਕੋਈ ਨਹੀਂ ਬਖਸ਼ਿਆ ਜਾਊਗਾ

ਥੈਂਕ ਯੂ ਥੈਂਕ ਯੂ ਮੇਰਾ ਬੱਚਾ ਥੈਂਕ ਯੂ ਤੁਹਾਡੀ ਸੀ ਬੇਟਾ ਹਾਂਜੀ ਜਿਹੜਾ ਮੈਂ ਇਹ ਬੀਜੀ ਬੋ ਆ ਤੁਸੀਂ ਬੋ ਠੀਕ ਹੈ ਨਾ ਫਿਰ ਜਿਨ੍ਹਾਂ ਨੇ ਪੜਨਾ ਹੈ ਤੇ ਫਿਲਿੰਗ ਆ ਹਲਕਾ ਜਿਹਾ ਇਧਰ ਪਾ ਦਿਓ ਮਾਸਕ ਬਾਲ ਤੇਰੇ ਬੱਚਿਆਂ ਦੀ ਵੇਹਦ ਬਣਾ ਲੀਜੀ ਠੀਕ ਹੈ ਤੇ ਬੱਚੇ ਦੀ ਵੇਹਦ ਬਣਾਓ ਇਹਨੂੰ ਇਧਰੋਂ ਸਮਾਂ ਬਣਨ ਕਰੇ ਤੁਹਾ ਦਾ 50 ਕੇ ਆ ਤੋਂ ਆਰ ਆ ਦਾ ਦੇਖ ਲਓ ਆਏ ਅਸੀਂ ਫੁੱਲੇ the new school meeting thank <laughs> you sir project badi vi rabo vi to the dc sir bachche sar sar da bachche baaki raj sir please aaj sir itto project banao aaphi ruk jao baat ruk jao baaki ruk jao ਕੀ ਜੀ ਨਾ ਮੈਂ ਨਹੀਂ ਆ ਰਿਹਾ ਕਿਉਂ ਇਹ ਅੱਜ ਅਸਲੀ ਕੁਐਸਚਨ ਚਾਹੀਦਾ ਆਪਣੇ ਪੇਰੈਂਟਸ ਦਾ ਟੀਚਰਸ ਦਾ ਤੇ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਨਾ ਉਹ ਤਾਂ ਪੂਰੀ ਮਿਹਨਤ ਕਰਨੀ ਠੀਕ ਹੈ ਪਰ ਸ਼ਾਨਦਾਰ ਬਣਾਉਣਾ ਜਮਿਨੀ ਕਮਿਊਨਿਟੀ ਜਮਿਨੀ ਸ਼ਾਨਦਾਰ ਬਣਾਉਣ ਦਾ ਜਿੰਨਾ ਬੱਚਿਆਂ ਨੂੰ ਅਰਪਿਤ ਕੀਤੀ ਦੇਖੋ ਇਸ ਤਰ੍ਹਾਂ ਕਿ ਬਿਲਡਿੰਗ ਦਾ ਅਰਪਿਤ ਕਰਨਾ ਇਨਫਰਾਸਟ੍ਰਕਚਰ ਬਣਾਉਣਾ ਮਾਹੌਲ ਦੇਣਾ ਇਹ ਸਰਕਾਰਾਂ ਦਾ ਅਤੇ ਸਮਾਜ ਦਾ ਕੰਮ ਹੁੰਦਾ ਹੈ ਉਹ ਡਿਊਟੀ ਹੈ ਜਿਹੜੀ ਅਸੀਂ ਆਉਦੀ ਨੈਸ਼ਨਲ ਕਮਿਸ਼ਨਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ ਨੂੰ ਸਦ ਦੇ ਸਰਕਾਰ ਉਹ ਅੰਤਮਨ ਸਰਕਾਰ ਦੇ ਅਫਰਟ ਦੇ ਸਦਕਾ ਉਹ ਅਸੀਂ ਡਿਊਟੀ ਆਪਦੀ ਨਿਭਾ ਰਹੇ ਆ ਪਰ ਅਸਲ ਮਾਇਨੇ ਦੇ ਵਿੱਚ ਸਕੂਲ ਜਿਹੜੇ ਉਹ ਤਾਂ ਬੱਚਿਆਂ ਨਾਲ ਤੇ ਟੀਚਰਜ਼ ਨਾਲ ਬਣਦੇ ਨੇ ਅਸੀਂ ਆਪਦੀ ਡਿਊਟੀ ਜਿਹੜੀ ਉਹ ਨਿਭਾ ਰਹੇ ਆ ਸਿੱਖਿਆ ਕ੍ਰਾਂਤੀ ਪਿਛਲੇ ਸਮੇਂ ਦੇ ਵਿੱਚ ਚੱਲੀ ਹੈ ਤੇ ਅੱਜ ਲੌਂਗਵਾਲ ਏਡਾ ਵੱਡਾ ਨਗਰ ਹੈ ਸ਼ਹੀਦਾ ਦੀ ਧਰਤੀ ਹੈ ਤੇ ਇੱਥੇ ਲੜਕੀਆਂ ਜਿਹੜਾ ਕਿ ਭਵਿੱਖ ਨੇ ਬੇਟੀਆਂ ਦੇ ਰਸਤਾ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਅਲਟਰਾ ਮਾਡਲ ਸਕੂਲ ਜਿਹੜਾ ਉਹ ਅਸੀਂ ਸਮਰਪਿਤ ਕੀਤਾ ਹੈ 6 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਤੇ ਮੈਂ ਹੁਣ ਇਹੀ ਐਕਸਪੈਕਟ ਕਰੂੰਗਾ ਇਹੀ ਉਮੀਦ ਆਸ ਕਰੂੰਗਾ ਕਿ ਬੱਚਿਆਂ ਦੀ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ ਔਰ ਟੀਚਰਸ ਦੀ ਕਮਿਟਮੈਂਟ ਔਰ ਡੈਡੀਕੇਸ਼ਨ ਔਰ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ ਜਦੋਂ ਇਹ ਆਪਾਂ ਰਲ ਮਿਲ ਕੇ ਕਰਾਂਗੇ ਤੇ ਫੇਰ ਹੀ ਪੰਜਾਬ ਦਾ ਤੇ ਦੇਸ਼ ਦਾ ਭਵਿੱਖ ਜਿਹੜਾ ਉਸ ਨੇਰੀ ਹੋ ਸਕਦਾ ਕਿਵੇਂ ਲੱਗਦਾ ਹੈਗਾ ਕਿ ਜਿਹੜਾ ਪੰਜਾਬ ਦੀ ਕਛਬੀ ਸੀ ਕੀ ਲੱਗਦਾ ਕਿ ਹੁਣ ਭਵਿੱਖ ਦੇ ਵਿੱਚ ਜਿਹੜੀ ਅੱਜ ਨਿਉ ਰੱਖੀ ਜਾ ਰਹੀ ਆਈਪੀਐਸ ਆਪੀਐਸ ਜਿਹੜੇ ਨੇ ਉਹ ਇਥੋਂ ਤਿਆਰ ਹੋਣਗੇ ਡੈਫੀਨਿਟਲੀ ਜੀ ਜਦੋਂ ਬੱਚਾ ਹਰ ਬੱਚਾ ਇੱਕ ਕੋਰੀ ਸਲੇਟ ਹੁੰਦਾ ਹੈ ਉਸ ਕੋਰੀ ਸਲੇਟ ਦੇ ਉੱਪਰ ਆਪਾਂ ਜਿੰਨੇ ਵਧੀਆ ਵੈਲਿਊਜ਼ ਤੇ ਜਿੰਨੀ ਵਧੀਆ ਸਿੱਖਿਆ ਔਰ ਵਿਦਿਆ ਆਪਾਂ ਲਿਖ ਦਾਂਗੇ ਐਜ਼ ਪੇਰੈਂਟਸ ਆਲਸੋ ਐਜ਼ ਟੀਚਰਸ ਆਲਸੋ ਤੇ ਐਜ਼ ਸੋਸਾਇਟੀ ਆਲਸੋ ਉਨਾਂ ਹੀ ਉਸ ਬੱਚੇ ਦੀ ਫਾਊਂਡੇਸ਼ਨ ਹੈ ਜਿਹੜੀ ਉਸ ਬੱਚੇ ਦੀ ਨਿਊ ਹੈ ਜਿਹੜੀ ਉਹ ਮਜ਼ਬੂਤ ਹੋਏਗੀ ਤੇ ਜਦੋਂ ਨਿਊ ਮਜ਼ਬੂਤ ਹੋਏਗੀ ਤੇ ਫਿਰ ਬਿਲਡਿੰਗ ਔਰ ਇਮਾਰਤ ਵੀ ਮਜ਼ਬੂਤ ਹੋਣਗਿਆ ਇੱਥੋਂ ਹੀ ਬੱਚੇ ਨਿਕਲ ਕੇ ਇਹਨਾਂ ਬੱਚਿਆਂ ਨਹੀਂ ਨਿਕਲ ਕੇ ਇੱਥੋਂ ਪੰਜਾਬ ਦੇ ਔਰ ਸਮਾਜ ਦੇ ਔਰ ਦੇਸ਼ ਦੇ ਲੀਡਰਸ ਬਣਨਾ ਹੈ ਸੋ ਮੈਂ ਸਮਝਦਾ ਕਿ ਇਹ ਚੰਗੀ ਸ਼ੁਰੂਆਤ ਹੈ ਜਿਹੜੀ ਕਿ ਪਿਛਲੇ 3.5 ਸਾਲਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਕਿਵੇਂ ਦੇਖਦੇ ਕਿ ਅਗਲਾ ਸਮਾਂ ਜਿਹੜਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਕਿਉਂਕਿ ਅਗਲਾ ਥੋੜੇ ਸਮੇਂ ਚ 1.5 ਸਾਲ ਚ ਜਿਹੜਾ ਚੋਣਾਂ ਨੇ ਆ ਤਾਂ ਕਿਸ ਤਰ੍ਹਾਂ ਦੀ ਪਰਫਾਰਮੈਂਸ ਇਸ ਸਮੇਂ ਲਗਾਤਾਰ ਦੀ ਪਾਰਟ ਵੀ ਚੱਲ ਰਹੀ ਹੈ ਕਿ ਜਿਹੜੀਆਂ ਲੋਕਾਂ ਨੂੰ ਉਮੀਦਾਂ ਸੀ ਲੱਗਦਾ ਕਿ ਪੂਰੀਆਂ ਹੋ ਚੁੱਕੀਆਂ ਨੇ ਦੇਖੋ ਇਹਦੇ ਵਾਰ ਤਾਂ ਲੋਕ ਹੀ ਦੱਸਣਗੇ ਮੈਂ ਤਾਂ ਕੁਮੈਰੀ ਦਾ ਆ ਤਾਂ ਭੰਡਾ ਸਰੌਂਦੀ ਤੇ ਮੈਂ ਤਾਂ ਕਹਾਂ ਕਿ ਬਹੁਤ ਵਧੀਆ ਹੋ ਰਿਹਾ ਪਰ ਮੈਂ ਸਹੀ ਮਾਇਨੇ ਦੇ ਵਿੱਚ ਇੱਕ ਜਿਹੜੀ ਗੱਲ ਮੈਂ ਥੋੜਾ ਸ਼ੇਅਰ ਕਰਨੀ ਚਾਹੁੰਗਾ ਜਦੋਂ ਸਾਫ ਨੀਅਤ ਹੋਵੇ ਨਾ ਜੀ ਨੀਤੀ ਸਾਫ ਹੋਵੇ ਤੇ ਕੋਈ ਕਮ ਮਹਿਸੂਸ ਨਹੀਂ ਹੁੰਦਾ ਜੇਕਰ ਜਿਹੜਾ ਪੂਰਾ ਨਹੀਂ ਹੋ ਸਕਦਾ ਹੈਗਾ ਨੀਅਤ ਸਾਡੀ ਸਰਕਾਰ ਦੀ ਸਾਡੀ ਲੀਡਰਸ਼ਿਪ ਦੀ ਸਾਡੀ ਸਾਰਿਆਂ ਦੀ ਸਾਫ ਹੈ ਜਦੋਂ ਉਹਦੇ ਨਾਲ ਕੰਮ ਕਰਾਂਗੇ ਤੇ ਚਾਹੇ ਉਹ ਐਜੂਕੇਸ਼ਨ ਹੈ ਚਾਹੇ ਹੈਲਥ ਹੈ ਚਾਹੇ ਇਨਫਰਾਸਟ੍ਰਕਚਰ ਹੈ ਚਾਹੇ ਜੋਬ ਕ੍ਰੀਏਸ਼ਨ ਹੈ ਚਾਹੇ ਨਸ਼ੇ ਦਾ ਖਾਤਮਾ ਹੈ ਚਾਹੇ ਕਿਸਾਨੀ ਦੀ ਬਾਹਰ ਫੜਨ ਦਾ ਕੰਮ ਹੈ ਚਾਹੇ ਇੰਡਸਟਰੀਲਾਈਜੇਸ਼ਨ ਦਾ ਸਾਰੇ ਕੰਮ ਚੰਗੇ ਤਰੀਕੇ ਨਾਲ ਹੋਣਗੇ ਜੋ ਨੀਅਤ ਸਾਫ ਹੋਗੀ ਜੀਤਿਆਂ ਨੂੰ ਲੈ ਕੇ ਸਾਰੇ ਵਿਰੋਧੀ ਕਿ ਸੁਰੱਖਤ ਰਹਿਣਗੇ ਉਹਨੂੰ ਲੈ ਕੇ ਕੀ ਨਹੀਂ ਔਰ ਫਿਰ ਵੀ ਕੋਈ ਗੱਲ ਨਹੀਂ ਹੱਸ ਤੁਸੀਂ ਤੁਸੀਂ ਜੋ ਵੀ ਹੈ ਪੰਜਾਬ ਦੇ ਨਾਲ ਜਿਸ ਕਿਸੇ ਨੇ ਵੀ ਧੋਖਾ ਮਾਇਆ ਉਹਨੂੰ ਬਖਸ਼ਰ ਨਹੀਂ ਜੋ ਬਿਲਕੁਲ ਹੀ ਸੰਸੜੇ ਨਾਲ ਆਪਾਂ ਸਾਰੇ ਸੋਗ ਹੋਈ ਹੈ ਹਾਂ ਕਰਦਾ <muchas> ਸਨ Gracias. ਇਹ ਕਿ ਕਿ ਉਹ ਇਹ ਮਿੱਟੇ ਮਿਲ ਏਰੀਆ ਬਣਾ ਰਹਾ ਜਿਸ ਵਿੱਚ ਕੁ ਬੱਚਿਆਂ ਦਾ 来一个倒数。Mm hmm. um, um,

ਯਾਨੀ ਅੱਜਕੱਲ੍ਹ ਇਹ ਡੀਕੋਰੇਸ਼ਨ ਵੀ ਬਹੁਤਿਆਰ ਲੱਗਦਾ ਹੈ ਜਿੱਥੇ ਮਿੱਟੀ ਦੇ ਪੰਜਾਬੀ ਬ੍ਰੈਸਟ ਪੰਗਲੇਗਾ ਬਣੇ ਜਾਂਦੇ ਹੈ ਜਿੱਥੇ ਮਿੱਟੀ ਕੈਂਟਾ ਹੈ ਉਸੇ ਬਹੁਤ ਟਾਈਮ ਯੂਜ਼ ਕਰਦੇ ਨੇ ਇਹ ਜੋ ਸੁਗੰਧੀਆਂ ਜਿਹੜੀ ਕਿ ਅਸੀਂ ਟਾਈਮ ਯੂਜ਼ ਕਰਦੇ ਹਾਂ ਉਸਦੀ ਸਰਗੀ ਬਹੁਤ ਵਧੀਆ ਨੀਵਾਤ ਕਰਦੇ ਨੇ ਜਿਵੇਂ ਸਾਡੇ ਪੰਜਾਬੀ ਬੱਚੇ ਅੱਜ ਦੇ ਯੁੱਗ ਵਿੱਚ ਇਹ ਸੂ ਜੋ ਕਿ ਖਾਸ ਤੌਰ ਤੇ ਹੀ ਰੱਖਿਆ ਜਾਂਦਾ ਹੈਗਾ ਜਿਵੇਂ ਕਿ 15 ਦੇ ਨਾਲੇ ਹੋ ਗਏ 19 ਹੋ ਗਏ ਪੌਣੇ ਹੋ ਗਏ ਇਹ ਸਾਡੀ ਹੱਤੀ ਕੀਤੀ ਹੋਈ ਹੈ ਇਹ ਸਭ ਜ ਆਪਣਾ ਹਾਂ ਜੀ ਸਰ ਸਪਲੱਸ ਸਰ थैंक यू ਸਰ ਫੋਰ ਦ ਸਭ ਉਸਕੇ ਸੀਸ ਚ ਇੰਟਰਸਟ ਹੈ ਕਿ ਕੁਝ ਐਡੀਸ਼ਨ ਚ ਆਵੇ ਤੁਸੀਂ ਜਿਆਦਾਤਰ ਤਾਂ ਸਭ ਇਹ ਚਾਹਤ ਰਹਿੰਦਾ ਹੈ ਕਿ ਜਦੋਂ ਦਾ ਅੰਤ ਦਾ ਹੋ ਗਿਆ ਜਿਆਦਾਤਰ ਸਾਰੇ ਸਦਾ ਪਿਆਰ ਰਹੇ। ਬੰਦ ਸਰ ਥੈਂਕ ਯੂ ਤੁਹਾਡਾ ਸੋ Much ਵੀ ਸਾਨੂੰ ਗਿਲਿੰਗ ਲਈ ਹੈ ਕਿ ਉਹਦੇ ਬਹੁਤ ਹੀ ਸਾਨੂੰ ਪੂਰਾ ਜੋਰ ਲਾ ਕੇ ਪੜਨਾ। ਥੈਂਕ ਯੂ ਸਰ। ਪੂਰਾ ਜੋਰ ਲਾ ਕੇ। ਹਾਂ ਜੀ। ਪ੍ਰੋਪਸ ਮੋੜਨਾ ਪੈਣਾ ਜੀ ਆਪਾਂ ਨੂੰ ਰਸਤਾ ਰੱਖ ਲੋ। ਰਸਤਾ ਰੱਖ ਲੋ ਜੀ। 삐가니 삐가니. ਆਲਾ ਰਿਕਾਰਡ ਕਰਨ ਲਗੇ ਮੇਰਾ ਕਿਉਂਕਿ ਇਦਾਂ ਹੋਈ ਤਾਂ ਗਿਆ ਅਰਦਾਸ ਵੀ ਹੋ ਗਈ ਉਹ ਇੱਕ ਹੀ ਚੀਜ਼ ਆ ਵੈਸੇ ਤਾਂ ਹਨਾ ਰਿਕਾਰਡ ਕਰਾਂਗੇ ਰਹਿ ਜਾਂਦਾ ਰਿਪੋਰਟ ਕਰ ਲਈ ਬਸ ਫਿਰ ਉੱਥੇ ਚੱਲਦੇ ਆਪਾਂ ਇੱਥੇ ਕਰਦੇ ਆ ਉੱਪਰ ਨਹੀਂ ਜਾਣਾ ਉੱਪਰ ਜਾਇਆ ਹੁੰਦਾ ਉਹ ਗਿਆ ਤਾਂ ਹੈਗਾ ਆਪਣਾ ਇੱਥੇ ਉੱਪਰ ਕਿੱਥੇ ਉੱਪਰ ਕਿੱਥੇ ਪੋਲੀ ਕਲਿਆਰ ਸੰਦੂਲਾ ਕਿਹਨੋਂ ਕਿੱਥੇ ਗਏ ਆ